ਵਿਆਹਾਂ ਸ਼ਾਦੀਆਂ ਦੇ ਵਿੱਚ ਕੁੜੀਆਂ ਨੂੰ ਚਾਅ ਹੁੰਦੇ ਨੇ ਰੰਗ ਬਰੰਗੇ ਵੰਨ ਸੁਵੰਨੇ ਲਹਿੰਗੇ ਪਾਉਣ ਦੇ, ਔਰ ਚੰਗੇ ਵੀ ਲੱਗਦੇ ਨੇ। ਵਿਆਹਾਂ ਸ਼ਾਦੀਆਂ ਦੀ ਰੌਣਕ ਹੁੰਦੀ ਹੈ, ਉਹਨਾਂ ਦੀ ਸ਼ਾਨੋ ਸ਼ੌਕਤ ਹੁੰਦੀ ਹੈ। ਪਰ ਦੂਜੇ ਪਾਸੇ ਜਦੋਂ ਲੰਗਰ ਲੱਗਦੇ ਨੇ ਤੇ ਲੋਕ ਲਿਫਾਫਿਆਂ ਦੇ ਵਿੱਚ ਲੰਗਰ ਵੀ ਲਿਜਾਂਦੇ ਨੇ, ਨਾਲ ਟਿਫਨਾਂ ਦੇ ਵਿੱਚ ਪਾ ਕੇ ਤੇ ਲੰਗਰ ਨੂੰ ਘਰ ਲੈ ਜਾਂਦੇ ਨੇ, ਉਹ ਵੀ ਲੋਕਾਂ ਨੂੰ ਬੜਾ ਚੰਗਾ ਲੱਗਦਾ। ਹੁਣ ਇੱਥੇ ਸਵਾਲ ਬਣਦਾ ਕਿ ਮੇਰੀਆਂ ਇਹਨਾਂ ਦੋਵਾਂ ਗੱਲਾਂ ਦੇ ਵਿੱਚ ਸਮਾਨਤਾ ਕੀ ਹੈ, ਮੇਲਤਾ ਕੀ ਹੈ? ਮੈਂ ਜਾਣਦਾ ਕਿ ਇਹ ਦੋਵੇਂ ਗੱਲਾਂ ਇੱਕ ਦੂਸਰੇ ਨਾਲ ਭੋਰਾ ਵੀ ਮੇਲ ਨਹੀਂ ਖਾਂਦੀਆਂ, ਪਰ ਇਹਨਾਂ ਦੋਵੇਂ ਗੱਲਾਂ ਨੂੰ ਲੈ ਕੇ ਜਿਹੜੇ ਫੈਸਲੇ ਲਏ ਜਾ ਚੁੱਕੇ ਨੇ, ਉਹ ਤੁਹਾਡੀ ਜ਼ਿੰਦਗੀ ਤੇ ਸਿੱਧੇ ਪ੍ਰਭਾਵ ਪਾ ਸਕਦੇ ਨੇ, ਤੁਹਾਡੇ ਜ਼ਿੰਦਗੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਦਖਲ ਦੇ ਸਕਦੇ ਨੇ ਉਹ ਫੈਸਲੇ। ਆਖਿਰ ਖਬਰ ਕੀ ਹੈ? ਖਬਰ ਦਾ ਰੁਖ ਕਰਦੇ ਹਾਂ। ਇੱਕ ਪਿੰਡ ਭਦਾਸ ਕਪੂਰਥਲਾ ਦੇ ਅਧੀਨ ਆਉਂਦਾ ਹੈ, ਜਿੱਥੋਂ ਦੀ ਪੰਚਾਇਤ ਨੇ ਫੈਸਲਾ ਸੁਣਾ ਦਿੱਤਾ, ਔਰ ਇਸ ਪੰਚਾਇਤ ਦਾ ਇਹ ਫੈਸਲਾ ਇਹਨਾਂ ਦੋਵੇਂ ਮੁੱਦਿਆਂ ਦੇ ਉੱਤੇ ਲਾਜ਼ਮੀ ਤੌਰ ਤੇ ਹੈਗਾ। ਹੁਣ ਆਨੰਦ ਕਾਰਜ ਦੌਰਾਨ ਇਸ ਪਿੰਡ ਦੀ ਪੰਚਾਇਤ ਦੇ ਕਹਿਣ ਮੁਤਾਬਕ ਕੁੜੀਆਂ ਲਹਿੰਗੇ ਨਹੀਂ ਪਾ ਸਕਦੀਆਂ, ਲਹਿੰਗੇ ਪਾਉਣ ਤੇ ਪਾਬੰਦੀ ਲਗਾ ਦਿੱਤੀ ਹੈ ਇਸ ਪਿੰਡ ਦੀ ਪੰਚਾਇਤ ਨੇ। ਔਰ ਨਾਲ ਦੀ ਨਾਲ ਜੰਜ ਕਦੋਂ ਆਉਣੀ ਹੈ, ਕਿੰਨੇ ਵਜੇ ਆਉਣੀ ਹੈ, ਉਹ ਵੀ ਸਮਾਂ ਹੁਣ ਕਰ ਦਿੱਤਾ ਗਿਆ, ਕਰਾਰ ਕਰ ਦਿੱਤਾ ਗਿਆ, ਉਸ ਤੇ ਫੈਸਲਾ ਸੁਣਾ ਦਿੱਤਾ ਗਿਆ। ਜੇ ਜੰਜ ਉਸ ਟਾਈਮ ਤੋਂ ਭੋਰਾ ਵੀ ਸਮਾਂ ਲੇਟ ਹੁੰਦੀ ਹੈ, ਉਦੋਂ ਤੱਕ ਨਹੀਂ ਪਹੁੰਚਦੀ, ਤਾਂ ਉਸ ਉੱਤੇ ਜੁਰਮਾਨਾ ਲੱਗੇਗਾ। ਨਵੇਂ ਤੱਥ ਸਾਹਮਣੇ ਆ ਚੁੱਕੇ ਨੇ। ਪਿੰਡ ਦੀ ਪੰਚਾਇਤ ਨੇ, ਭਦਾਸ ਪਿੰਡ ਦੀ ਪੰਚਾਇਤ ਨੇ ਫੈਸਲੇ ਲਏ ਨੇ। ਸਵੇਰ 11 ਵਜੇ ਤੱਕ ਜੇ ਜੰਜ ਨਹੀਂ ਆਉਂਦੀ ਵਿਆਹੁਣ ਵਾਸਤੇ, ਤੇ ਉਸ ਤੋਂ ਬਾਅਦ ਜੁਰਮਾਨਾ ਲੱਗੇਗਾ। ਇਹ ਸਾਫ਼ ਤੌਰ ਦੇ ਉੱਤੇ ਕਰਾਰ ਕਰ ਦਿੱਤਾ ਗਿਆ। ਕੁੜੀਆਂ ਨੂੰ ਆਨੰਦ ਕਾਰਜ ਦੇ ਵਿੱਚ ਹੁਣ ਲਹਿੰਗੇ ਨਹੀਂ ਪਾਣ ਦਿੱਤੇ ਜਾਣਗੇ, ਪਾਬੰਦੀ ਲਗਾ ਦਿੱਤੀ ਗਈ। ਇਹਦੇ ਉੱਤੇ ਪਹਿਲਾਂ ਪੰਥਕ ਪੱਧਰ ਤੇ ਵੀ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਗਿਆ ਸੀ ਕਿ ਹੁਣ ਲਹਿੰਗੇ ਜਿਹੜੇ ਹੈ ਉਹ ਰੱਦ ਕਰ ਦਿੱਤੇ ਜਾਣਗੇ, ਉਹ ਨਹੀਂ ਪਾਉਣ ਦਿੱਤੇ ਜਾਣਗੇ, ਉਹਨਾਂ ਤੇ ਪਾਬੰਦੀ ਲਗਾ ਦਿੱਤੀ ਜਾਵੇਗੀ। ਪਰ ਹੁਣ ਪਿੰਡ ਭਦਾਸ ਦੀ ਜਿਹੜੀ ਪੰਚਾਇਤ ਹੈ, ਉਹਨੇ ਆਪਣੇ ਫੈਸਲਿਆਂ ਦੇ ਵਿੱਚ ਵੀ ਇਹ ਸੁਣਾ ਦਿੱਤਾ ਕਿ ਹੁਣ ਇਹ ਜਿਹੜੇ ਲਹਿੰਗੇ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਜਾਵੇਗੀ ਕਿ ਕੁੜੀਆਂ ਹੁਣ ਵਿਆਹਾਂ 'ਚ ਆਨੰਦ ਕਾਰਜਾਂ ਦੌਰਾਨ, ਲਾਵਾਂ ਦੌਰਾਨ ਲਹਿੰਗੇ ਨਹੀਂ ਪਾ ਸਕਦੀਆਂ। ਨਾਲੇ ਜਿਹੜੀ ਜੰਜ ਹੈ ਉਹ 11 ਵਜੇ ਤੱਕ ਆਈ ਤਾਂ ਆਈ, ਨਹੀਂ ਤਾਂ ਉਸ ਤੋਂ ਬਾਅਦ ਫਿਰ ਜੁਰਮਾਨਾ ਲੱਗੇਗਾ। ਜੁਰਮਾਨੇ ਦੀ ਮਿਆਦ ਵੀ ਸੈੱਟ ਕਰ ਦਿੱਤੀ ਗਈ ਹੈ। ਇੱਥੋਂ ਤੱਕ ਕਿ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜੇ ਪਿੰਡ ਦੇ ਵਿੱਚ ਵਧਾਈ ਦੇਣੀ ਹੈ ਕਿਸੇ ਨੂੰ, ਉਹ ਵੀ 1100 ਰੁਪਈਆ ਰਕਮ ਤੈਅ ਹੈਗੀ ਹੈ। 1100 ਤੋਂ ਹੇਠਾਂ ਕੋਈ ਵੀ ਰੁਪਈਆ ਨਹੀਂ ਦਿੱਤਾ ਜਾਵੇਗਾ। ਕੋਈ ਵੀ ਬੰਦਾ 1100 ਤੋਂ ਘੱਟ ਵਧਾਈ ਕਿਸੇ ਨੂੰ ਨਹੀਂ ਦੇਵੇਗਾ। ਇਹ ਵੀ ਮਿਆਦ ਤੈਅ ਕਰ ਦਿੱਤੀ ਗਈ ਹੈ। ਅਜੀਬ ਗਰੀਬ ਤੱਥ ਨੇ, ਪਰ ਜ਼ਰੂਰ ਜਿਹੜੀ ਪੰਚਾਇਤ ਹੈ ਉਸ ਵੱਲੋਂ ਇਹ ਫੈਸਲਾ ਲੈ ਲਿਆ ਗਿਆ। ਜੇ ਦੂਜੇ ਪਾਸੇ ਲੰਗਰ ਦੀ ਗੱਲ ਕਰੀਏ ਤਾਂ ਜਿਹੜਾ ਬੰਦਾ ਲੰਗਰ ਘਰੇ ਲਿਜਾਵੇਗਾ, ਲਿਫਾਫਿਆਂ 'ਚ ਪਾ ਕੇ ਲੰਗਰ ਲਿਜਾਵੇਗਾ, ਟਿਫਨਾਂ 'ਚ ਪਾ ਕੇ ਲੰਗਰ ਘਰੇ ਲਿਜਾਵੇਗਾ, ਉਸ ਨੂੰ ਸਖਤ ਸਜ਼ਾ ਹੋਵੇਗੀ, ਨਗਦੀ ਜਿਹੜਾ ਜੁਰਮਾਨਾ ਭਰਨਾ ਪਵੇਗਾ, ਨਾਲ ਉਹਨੂੰ ਸੇਵਾ ਉੱਥੇ ਕਰਨੀ ਪਵੇਗੀ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨੀ ਪਵੇਗੀ। ਇਹ ਵੀ ਉਹਦੀ ਪਨਿਸ਼ਮੈਂਟ ਦੇ ਵਿੱਚ ਇਨਕਲੂਡ ਕਰ ਦਿੱਤਾ ਗਿਆ। ਲੰਗਰ ਘਰ ਲਿਜਾਣ ਵਾਲੇ ਨੂੰ 10,000 ਰੁਪਈਆ ਜੁਰਮਾਨਾ ਭਰਨਾ ਪੈ ਸਕਦਾ ਹੈ, ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ। ਔਰ ਨਾਲ ਦੀ ਨਾਲ ਇਸ ਦੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਨੂੰ ਉੱਥੇ ਸੇਵਾ ਕਰਨੀ ਪਵੇਗੀ, ਉੱਥੇ ਜੁੱਤੀਆਂ ਸਾਫ਼ ਕਰਨ ਦੀ ਸੇਵਾ ਵੀ ਉਸ ਨੂੰ ਕਰਨੀ ਪੈ ਸਕਦੀ ਹੈ ਬਤੌਰ ਪਨਿਸ਼ਮੈਂਟ। ਇਹੋ ਜਿਹੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਪੰਚਾਇਤ ਵੱਲੋਂ। ਭਦਾਸ ਪਿੰਡ ਦੀ ਪੰਚਾਇਤ ਨੇ ਇਹ ਜਾਰੀ ਕੀਤਾ ਆ। ਜੰਜ ਕਿੰਨੇ ਵਜੇ ਆਉਣੀ ਹੈ, ਦੁਲਹਨ ਨੇ ਆਪਣੀ ਲਾਵਾਂ ਦੇ ਉੱਤੇ ਕੀ ਪਾਣਾ ਆ, ਆਨੰਦ ਕਾਰਜ ਦੌਰਾਨ ਉਹਨੇ ਕੀ ਪਾਉਣਾ ਆ, ਉਹ ਵੀ ਫੈਸਲਾ ਲਿਆ ਗਿਆ ਆ। ਸ਼ਗਨ ਕਿੰਨਾ ਪਾਉਣਾ ਆ, ਵਧਾਈ ਕਿੰਨੀ ਦੇਣੀ ਹੈ, ਇਹਦੇ ਉੱਤੇ ਵੀ ਫੈਸਲਾ ਲੈ ਲਿਆ ਗਿਆ। ਲੰਗਰ ਘਰੇ ਲਿਜਾਣਾ ਨਹੀਂ ਲਿਜਾਣਾ, ਇੱਥੇ ਫੈਸਲਾ ਲੈ ਲਿਆ ਗਿਆ। ਭਦਾਸ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਜ਼ਰੂਰ ਹੁਣ ਐਕਸ਼ਨ 'ਚ ਆ ਔਰ ਇਹੋ ਜਿਹੇ ਫੈਸਲੇ ਕਰ ਦਿੱਤੇ ਗਏ ਨੇ ਜਿਹੜੇ ਸਿੱਧੇ ਪ੍ਰਭਾਵ ਲੋਕਾਂ ਦੇ ਜੀਵਨ ਦੇ ਉੱਤੇ ਪਾ ਸਕਦੇ ਨੇ।
Subscribe to One India channel and never miss an update.